ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਸਾਰਿਆਂ ਨੂੰ ਪਤਾ ਹੀ ਆ, ਬਾਬੇ ਸਾਈਂ ਜੀ ਦੇ ਮੇਲੇ ਤੇ ਪਿੰਡ ਪੱਕਾ ਕਾਲੇ ਵਾਲਾ ਟੂਰਨਾਮੈਂਟ ਹੋ ਰਿਹਾ ਤੇ ਅਸੀਂ ਵੀਰੇ ਲਾਈਵ ਉਹਦੀਆਂ ਪਰਚੀਆਂ ਕੱਢ ਰਹੇ ਆ। ਆ ਤੁਹਾਡੇ ਸਾਹਮਣੇ ਪਰਚੀਆਂ ਨਿਕਲਣ ਲੱਗੇ। ਜਿਹੜੀ ਟੀਮ ਦਾ ਮੈਚ ਜਿਹੜੇ ਟਾਈਮ ਨਿਕਲ ਆਇਆ, ਉਸੇ ਟੀਮ ਖੇਡਣਾ ਪੈਣਾ, ਉਸੇ ਟਾਈਮ ਖੇਡਣਾ ਪੈਣਾ। ਅਸੀਂ ਕੱਢਣ ਲੱਗੇ ਵੀਰੇ। ਚਲੋ ਬਈ, ਛੱਡ ਦੋ ਕਾਚੂ, ਰਲਾ ਕੇ ਪਰਚੀਆਂ।
ਖੜ ਜਾ ਯਾਰ, ਇੱਕ
ਵੀਰੇ ਚੱਕ ਜਾਨੀਸਰ
ਦਈ ਯਾਰ ਨੇੜੇ।
ਤੇ ਅਕਾਲਗੜ੍ਹ।
ਆਓ ਬਾਬਾ, ਤੂੰ ਫੜ ਫੜਾਈ ਹੈ ਮੈਨੂੰ। ਪਹਿਲਾ ਮੈਚ ਚੱਕ ਜਾਨੀਸਰ ਤੇ ਅਕਾਲਗੜ੍ਹ।
ਦੂਜਾ ਵੀਰੇ ਗੰਧੜ ਤੇ ਤੰਬੂਵਾਲਾ।
ਦੂਜਾ ਮੈਚ ਗੰਧੜ ਤੇ ਤੰਬੂਵਾਲਾ।
ਆ ਚੋਆ ਦੇ ਕੋਲੇ ਚੱਕ ਕੇ ਰੱਖੀ ਯਾਰ।
ਤੰਬੂ ਵਾਲਾ ਤੇ ਗੰਧੜ, ਬੰਦੀਵਾਲਾ
ਬੰਦੀ ਵਾਲਾ ਤੇ ਭੂੰਦੜ।
ਬੰਦੀਵਾਲਾ ਤੇ ਭੂੰਦੜ।
ਕੱਚਾ ਕਾਲੇ ਵਾਲਾ ਜਸਮੀਤ ਤੇ ਕੱਚਾ ਕਾਲੇ ਵਾਲਾ ਦੀਪੂ।
ਕੱਚਾ ਕਾਲੇ ਵਾਲਾ ਜਸਮੀਤ। ਕੱਚੇ ਕਾਲੇ ਵਾਲੇ ਦਾ ਵੀਰੇ, ਕੱਚੇ ਕਾਲੇ ਵਾਲੇ ਦਾ ਮੈਚ ਆਇਆ, ਦੀਪੂ ਦਾ ਤੇ ਜਸਮੀਤ ਦਾ ਮੈਚ ਆਇਆ, ਦੋਨੇ ਵੀਰੇ ਦੇਖ ਲਓ।
ਤੇ ਥਾਂਦੇ ਵਾਲਾ
ਥਾਂਦੇ ਵਾਲਾ
ਤੇ ਖੱਪਿਆਂ ਵਾਲੀ, ਕੱਟਿਆਂ ਵਾਲੀ
ਥਾਂਦੇ ਵਾਲਾ ਤੇ ਘੱਟਿਆਂ ਵਾਲੀ ਦਾ ਵੀਰੇ ਮੈਚ ਆਇਆ।
ਤੇ ਕੱਟਿਆਂ ਵਾਲੀ ਤੇ ਜਵਾਰੇ ਵਾਲਾ ਤੇ ਖੱਪਿਆਂ ਵਾਲਾ।
ਜਵਾਰੇ ਵਾਲਾ ਤੇ ਖੱਪਿਆਂ ਵਾਲੀ।
ਤੇ ਖੱਪਿਆਂ ਵਾਲਾ ਤੇ ਪੱਕਾ ਕਾਲੇ ਵਾਲਾ ਤੇ ਮੋਠਾਂ ਵਾਲਾ ਵੀਰੇ।
ਪੱਕਾ ਕਾਲੇ ਵਾਲਾ ਤੇ ਮੋਠਾਂ ਵਾਲੀ। ਕਮੇਟੀ ਖੇਡੂ ਵੀਰੇ ਮੋਠਾਂ ਵਾਲੇ ਦੇ ਨਾਲ।
ਨਕੇਰੀਆਂ ਤੇ ਕਟੀਆਂ ਵਾਲਾ ਵੀਰੇ।
ਨਕੇਰੀਆਂ ਤੇ ਕੱਟੀਆਂ ਵਾਲੇ ਦਾ ਮੈਚ ਵੀਰੇ। ਆਹ ਲਾਈਵ ਟਾਈਆਂ ਪਈਆਂ ਜੇ ਕਿਸੇ ਵੀਰੇ ਨੂੰ।
ਤੇ ਵੀਰੇ ਜੀ ਸਾਰੇ ਬਾਈ ਆਦਾ ਟਾਈਮ ਨਾਲ ਪਹੁੰਚਣਗੇ, ਜਿਵੇਂ ਜਿਵੇਂ ਮੈਚ ਹੋਇਆ ਬਈ ਉਵੇਂ ਪਹੁੰਚਣਾ।
ਪਹਿਲਾ ਮੈਚ 7 ਵਜੇ ਵੀਰੇ ਸਟਾਰਟ ਕਰ ਦੇਣਾ।
ਪਹਿਲਾ ਮੈਚ ਵੀਰੇ 7 ਵਜੇ ਸਟਾਰਟ ਹੋ ਜਾਣਾ ਤੇ ਬਈ ਜਿਹੜਾ ਲੇਟ ਆਇਆ ਤੇ ਪਲੰਟੀ ਵੀਰੇ ਪਊਗੀ, ਕੋਈ ਵੀ ਗਰਾਊਂਡ ਤੋਂ ਯਾਰੀ ਦੋਸਤੀ ਬਾਹਰ ਹੋਊਗੀ, ਠੀਕ ਆ।